ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਭਗਵਾਨ ਵਿਸ਼ਨੂੰ ਜੀ ਅਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਬਣਿਆ ਹੈ ਦੁਰਲਭ ਮਹਾਸੰਜੋਗ, ਸਰਬੱਤ ਸਿੱਧੀ ਇਕਾਦਸ਼ੀ ਯੋਗ, ਅੰਮ੍ਰਿਤ ਸਿੱਧ ਯੋਗ, ਮਹਾਲਕਸ਼ਮੀ ਯੋਗ। 12 ਰਾਸ਼ੀਆਂ ਦੇ ਵਿੱਚੋਂ 6 ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਇਹਨਾਂ ਰਾਸ਼ੀ ਵਾਲਿਆਂ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਦੋਸਤੋ, ਹਿੰਦੂ ਸ਼ਾਸਤਰਾਂ ਦੇ ਅਨੁਸਾਰ ਹਰ ਇਕਾਦਸ਼ੀ ਦਾ ਮਹੱਤਵ ਅਤੇ ਲਾਭ ਹੁੰਦਾ ਹੈ। ਇਸ ਵਾਰ ਇਕਾਦਸ਼ੀ ਮਹੀਨੇ ਦੀ 4 ਮਈ ਨੂੰ ਪੈ ਰਹੀ ਹੈ। ਇਸ ਦਿਨ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕੀਤੀ ਜਾਂਦੀ ਹੈ, ਜਿਸ ਨਾਲ ਮਨੁੱਖ ਨੂੰ ਸਾਰੇ ਪਾਪਾਂ ਤੋਂ ਮੁਕਤੀ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਹਿੰਦੂ ਧਰਮ ਦੇ ਵਿੱਚ ਇਕਾਦਸ਼ੀ ਦਾ ਵਰਤ ਬਹੁਤ ਖਾਸ ਮੰਨਿਆ ਜਾਂਦਾ ਹੈ। ਇਕਾਦਸ਼ੀ ਦੇ ਦਿਨ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕਰਨ ਦੇ ਨਾਲ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਇਕਾਦਸ਼ੀ ਦੇ ਦਿਨ ਲੋਕ ਦੇਵਤਿਆਂ ਨੂੰ ਪ੍ਰਸੰਨ ਕਰਨ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਵਰਤ ਰੱਖਦੇ ਹਨ। ਇਹ ਮੰਨਿਆ ਜਾਂਦਾ ਹੈ ਕਿ ਇਕਾਦਸ਼ੀ ਦਾ ਵਰਤ ਬਹੁਤ ਹੀ ਪਵਿੱਤਰ ਹੁੰਦਾ ਹੈ। ਇਹ ਸ਼ੁਭ ਦਿਨ ਭਗਵਾਨ ਵਿਸ਼ਨੂੰ ਜੀ ਨੂੰ ਸਮਰਪਿਤ ਹੁੰਦਾ ਹੈ। ਸ਼ੁਕਲ ਪਕਸ਼ ਅਤੇ ਕ੍ਰਿਸ਼ਨ ਪਕਸ਼ ਦੇ ਦੌਰਾਨ ਇਸ ਦਿਨ ਨੂੰ ਸਾਧਕ ਵਰਤ ਰੱਖਦੇ ਹਨ। ਇਹ ਇੱਕ ਸ਼ੁਭ ਦਿਨ ਹੈ ਜਦੋਂ ਕੋਈ ਵਿਅਕਤੀ ਅਧਿਆਤਮਿਕਤਾ ਪ੍ਰਾਪਤ ਕਰ ਸਕਦਾ ਹੈ ਅਤੇ ਹਿੰਦੂ ਕੈਲੰਡਰਾਂ ਦੇ ਅਨੁਸਾਰ ਵਿਸਾਖ ਮਾਹ ਦੇ ਕ੍ਰਿਸ਼ਨਾ ਪਕਸ਼ ਦੀ ਸਕਾਰਾਤਮਕ ਇਕਾਦਸ਼ੀ ਤਰੀਕ ਨੂੰ ਪ੍ਰਾਪਤ ਕਰ ਸਕਦਾ ਹੈ। ਇਹ ਇਕਾਦਸ਼ੀ 4 ਮਈ ਨੂੰ ਸਵੇਰੇ 7:18 ਤੋਂ 8:58 ਦੇ ਵਿਚਕਾਰ ਮਨਾਈ ਜਾਵੇਗੀ। ਪਰ ਇਹ ਇਕਾਦਸ਼ੀ ਵਰਤ 5 ਮਈ 2024 ਨੂੰ ਸਵੇਰੇ 5:37 ਤੋਂ 8:17 ਦੇ ਵਿਚਕਾਰ ਰੱਖਿਆ ਜਾਵੇਗਾ। ਅਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਇਸ਼ਨਾਨ ਕਰਕੇ ਵਰਤ ਦਾ ਪ੍ਰਣ ਕਰੋ ਅਤੇ ਇਸ ਦਿਨ ਭਗਵਾਨ ਵਿਸ਼ਨੂੰ ਜੀ ਨੂੰ ਪ੍ਰਸੰਨ ਕਰਨ ਦੇ ਲਈ ਪੂਜਾ ਕਰੋ। ਇਸ ਦਿਨ ਭਗਵਾਨ ਵਿਸ਼ਨੂੰ ਜੀ ਨੂੰ ਜੇਕਰ ਤੁਲਸੀ ਦੇ ਪੱਤੇ ਚੜਾਏ ਨਾ ਜਾਣ ਤਾਂ ਪੂਜਾ ਅਧੂਰੀ ਮੰਨੀ ਜਾਂਦੀ ਹੈ। ਪੂਜਾ ਤੋਂ ਬਾਅਦ ਹਰੀ ਦੀ ਆਰਤੀ ਅਤੇ ਹਰੀ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ। ਇਸ ਦਿਨ ਯਾਨੀ ਇਕਾਦਸ਼ੀ ਦੇ ਦਿਨ ਸਵਾਰਥ ਸਿੱਧ ਯੋਗ ਨਾਲ ਮੰਨਿਆ ਜਾਂਦਾ ਹੈ ਕਿ ਹਰ ਮਨੁੱਖ ਚਾਹੁੰਦਾ ਹੈ ਕਿ ਉਸ ਦੇ ਕੋਲ ਬਹੁਤ ਸਾਰਾ ਪੈਸਾ ਹੋਵੇ, ਜਿਸ ਦੇ ਲਈ ਉਹ ਦਿਨ ਰਾਤ ਮਿਹਨਤ ਵੀ ਕਰਦਾ ਹੈ ਤਾਂ ਜੋ ਉਹ ਬਹੁਤ ਸਾਰਾ ਪੈਸਾ ਕਮਾ ਸਕੇ। ਪਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਮਨੁੱਖ ਸਫਲਤਾ ਪ੍ਰਾਪਤ ਨਹੀਂ ਕਰ ਪਾਉਂਦਾ। ਉਹ ਸੋਚਦਾ ਹੈ ਕਿ ਇੰਨੀ ਮਿਹਨਤ ਕਰਨ ਦੇ ਬਾਵਜੂਦ ਉਹ ਕਾਮਯਾਬ ਕਿਉਂ ਨਹੀਂ ਹੋ ਰਿਹਾ।
ਤਾਂ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਮਿਹਨਤ ਦੇ ਨਾਲ ਨਾਲ ਕਿਸਮਤ ਦਾ ਵੀ ਸਾਥ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਕਿਸਮਤ ਸਾਥ ਨਹੀਂ ਦਿੰਦੀ ਤਾਂ ਉਹ ਕਾਮਯਾਬੀ ਹਾਸਲ ਨਹੀਂ ਕਰ ਪਾਉਂਦੇ। ਜੇਕਰ ਕਿਸਮਤ ਦੇ ਵਿੱਚ ਸਫਲਤਾ ਨਹੀਂ ਮਿਲਦੀ ਹੈ ਤਾਂ ਇੱਕ ਵਿਅਕਤੀ ਘੱਟ ਮਿਹਨਤ ਦੇ ਨਾਲ ਆਪਣੀ ਇੱਛਾ ਅਨੁਸਾਰ ਸਫਲਤਾ ਪ੍ਰਾਪਤ ਕਰ ਸਕਦਾ ਹੈ। ਅਤੇ ਹਿੰਦੂ ਧਰਮ ਦੇ ਵਿੱਚ ਗ੍ਰਹਿਾਂ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਹੈ। ਜਾਂ ਫਿਰ ਜੇਕਰ ਕਿਸੇ ਵੀ ਨਛੱਤਰਾਂ 'ਤੇ ਕੋਈ ਛੋਟਾ ਜਾਂ ਵੱਡਾ ਪ੍ਰਭਾਵ ਦੇਖਿਆ ਜਾਵੇ ਤਾਂ ਇਸ ਦਾ ਸਿੱਧਾ ਪ੍ਰਭਾਵ ਕੁਝ ਰਾਸ਼ੀਆਂ 'ਤੇ ਪੈਂਦਾ ਹੈ, ਜਦੋਂ ਕਿ ਕੁਝ ਰਾਸ਼ੀਆਂ 'ਤੇ ਇਸ ਦਾ ਬੁਰਾ ਪ੍ਰਭਾਵ ਪੈਂਦਾ ਹੈ। ਵਿਅਕਤੀ ਦੇ ਜੀਵਨ ਦੇ ਵਿੱਚ ਬਹੁਤ ਸਾਰੇ ਬਦਲਾਵ ਫਿਰ ਦੇਖਣ ਨੂੰ ਮਿਲਦੇ ਹਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਅਜਿਹੀਆਂ ਰਾਸ਼ੀਆਂ ਦੇ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ, ਜਿਨ੍ਹਾਂ ਦੀ ਸੁੱਤੀ ਹੋਈ ਕਿਸਮਤ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਅਤੇ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਚਮਕਣ ਵਾਲੀ ਹੈ ਅਤੇ ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਚੰਗੇ ਦਿਨ ਦੀ ਸ਼ੁਰੂਆਤ ਹੋਣ ਵਾਲੀ ਹੈ। ਇਸ ਲਈ ਸਭ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਤੁਹਾਡੇ ਤੇ ਬਹੁਤ ਮਿਹਰਬਾਨ ਹੋ ਰਹੇ ਹਨ ਅਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਜੀਵਨ ਦੇ ਸਾਰੇ ਦੁੱਖ ਕਸ਼ਟ ਹੁਣ ਦੂਰ ਹੋਣ ਵਾਲੇ ਹਨ। ਆਓ ਦੋਸਤੋ, ਜਾਣਦੇ ਹਾਂ ਉਹ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ। ਇਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਪਹਿਲੀ ਰਾਸ਼ੀ ਕਿਹੜੀ ਹੈ? ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਹੁਣ ਮਿਹਰਬਾਨ ਹੋਣ ਵਾਲੇ ਹਨ ਅਤੇ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਸਾਰੇ ਦੁੱਖ, ਦਰਦ, ਕਸ਼ਟ ਹੁਣ ਮਿਟਣ ਵਾਲੇ ਹਨ। ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੁਣ ਤੁਹਾਡੇ ਤੇ ਬਣੀ ਰਹੇਗੀ, ਜਿਸ ਦੀ ਵਜ੍ਹਾ ਦੇ ਨਾਲ ਜੋ ਵੀ ਕਾਰੋਬਾਰ ਅਤੇ ਜੋ ਸਫਲਤਾ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਤੁਹਾਡੇ ਹੁਣ ਸਾਰੇ ਕਾਰਜ ਸਫਲ ਹੋ ਜਾਣਗੇ। ਕਈ ਸਾਲਾਂ ਤੋਂ ਰੁਕੇ ਹੋਏ ਤੁਹਾਡੇ ਕਾਰੋਬਾਰ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ। ਅਗਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਹੋਇਆ ਹੈ ਤਾਂ ਉਹ ਪੈਸਾ ਵਾਪਸ ਮਿਲਣ ਦੀ ਪੂਰੀ ਸੰਭਾਵਨਾ ਬਣੀ ਹੈ। ਤੁਸੀਂ ਆਪਣੇ ਸਾਰੇ ਕਰਜ਼ਿਆਂ ਤੋਂ ਮੁਕਤੀ ਪਾਉਣ ਦੇ ਵਿੱਚ ਕਾਮਯਾਬ ਰਹੋਗੇ। ਤੁਹਾਡੇ ਦੁਆਰਾ ਕੀਤੀਆਂ ਗਈਆਂ ਕੋਸ਼ਿਸ਼ਾਂ ਹੁਣ ਸਫਲ ਹੋ ਜਾਣਗੀਆਂ। ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਬਣੀ ਰਹੇਗੀ। ਵਪਾਰ ਦੇ ਵਿੱਚ ਲਾਭ ਹੋਵੇਗਾ ਅਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਹੇਗਾ। ਮਕਰ ਰਾਸ਼ੀ ਵਾਲਿਓ, ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਹੁਣ ਸਦਾ ਬਣੀ ਰਹੇਗੀ, ਪਰ ਇਸ ਰਾਸ਼ੀ ਵਾਲੇ ਲੋਕ ਆਪਣੇ ਗੁੱਸੇ ਤੇ ਕੰਟਰੋਲ ਰੱਖਣ। ਦੋਸਤੋ, ਇਸ ਲਿਸਟ ਦੀ ਹੁਣ ਅਗਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਮਹਾ ਸੰਜੋਗ ਦੇ ਵਿੱਚ ਮਹਾ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਸ਼ੁਭ ਲਾਭਦਾਇਕ ਫਲ ਦੇਖਣ ਨੂੰ ਮਿਲ ਸਕਦਾ ਹੈ। ਤੁਹਾਡੇ ਲਈ ਹੁਣ ਇਸ ਸਮੇਂ ਦੇ ਵਿੱਚ ਲਾਭਦਾਇਕ ਪਰਿਸਥਿਤੀਆਂ ਬਣੀਆਂ ਹੋਈਆਂ ਹਨ। ਤੁਹਾਡੇ ਲਈ ਧਨ ਲਾਭ ਦੇ ਚੰਗੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡੇ ਭਵਿੱਖ ਦੇ ਲਈ ਜੋ ਵੀ ਤੁਸੀਂ ਯੋਜਨਾਵਾਂ ਬਣਾ ਰੱਖੀਆਂ ਹੋਈਆਂ ਹਨ, ਉਹ ਹੁਣ ਸਫਲ ਹੋਣਗੀਆਂ। ਉਹਨਾਂ 'ਤੇ ਹੁਣ ਅਮਲ ਕਰਨ ਦਾ ਸਮਾਂ ਵੀ ਆ ਗਿਆ ਹੈ। ਉਹਨਾਂ 'ਤੇ ਅਮਲ ਕਰੋ, ਸਫਲਤਾ ਤੁਹਾਡੇ ਹੁਣ ਹੱਥ ਲੱਗੇਗੀ। ਨਾਲ ਹੀ ਨਾਲ ਤੁਹਾਨੂੰ ਹੁਣ ਕਈ ਹੋਰ ਵੱਡੇ ਫਾਇਦੇ ਮਿਲਣ ਨੂੰ ਤੁਹਾਡੇ ਲਈ ਹੁਣ ਨਵੇਂ ਰਸਤੇ ਬਣਦੇ ਨਜ਼ਰ ਆਉਣਗੇ। ਜੋ ਵਿਅਕਤੀ ਨੌਕਰੀ ਪੇਸ਼ਿਆਂ ਵਾਲੇ ਹਨ, ਉਹਨਾਂ ਨੂੰ ਪ੍ਰਮੋਸ਼ਨ ਮਿਲੇਗੀ ਅਤੇ ਉੱਚ ਅਧਿਕਾਰੀਆਂ ਦਾ ਪੂਰਾ ਸਹਿਯੋਗ ਪ੍ਰਾਪਤ ਹੋਵੇਗਾ। ਨਾਲ ਹੀ ਨਾਲ ਸਮਾਜ ਦੇ ਵਿੱਚ ਮਾਨ ਸਨਮਾਨ ਤੁਹਾਨੂੰ ਮਿਲੇਗਾ। ਸੰਤਾਨ ਪ੍ਰਾਪਤੀ ਇੱਛੁਕ ਲੋਕਾਂ ਨੂੰ ਸੰਤਾਨ ਦਾ ਸੁੱਖ ਮਿਲੇਗਾ। ਮਾਤਾ ਪਿਤਾ ਦਾ ਆਸ਼ੀਰਵਾਦ ਤੁਹਾਨੂੰ ਵੱਡੀਆਂ ਉਚਾਈਆਂ ਤੱਕ ਲੈ ਕੇ ਜਾਵੇਗਾ। ਇਸ ਰਾਸ਼ੀ ਵਾਲਿਆਂ ਨੂੰ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦਾ ਯੋਗ ਇਸ ਵਾਰ ਖੁਸ਼ੀਆਂ ਦੀ ਸੁਗਾਤ ਤੁਹਾਡੇ ਲਈ ਲੈ ਕੇ ਆਇਆ ਹੈ ਅਤੇ ਇਹ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਸਮਾਂ ਹੋਵੇਗਾ ਅਤੇ ਪਰਿਵਾਰਿਕ ਸੁੱਖ ਸ਼ਾਂਤੀ ਆਵੇਗੀ। ਤੁਹਾਡੇ ਰੁਕੇ ਹੋਏ ਸਾਰੇ ਕੰਮ ਹੁਣ ਸਮੇਂ ਸਿਰ ਪੂਰੇ ਹੋਣਗੇ। ਤੁਹਾਡਾ ਜੀਵਨ ਸਾਥੀ ਦੇ ਨਾਲ ਪ੍ਰੇਮ ਵਧੇਗਾ। ਸੰਤਾਨ ਦੀ ਕੋਈ ਖੁਸ਼ਖਬਰੀ ਮਿਲਣ ਦੇ ਯੋਗ ਹਨ। ਤੁਹਾਡਾ ਮਨ ਖੁਸ਼ ਰਹੇਗਾ। ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਉੱਪਰ ਬਣ ਰਹੀ ਹੈ, ਜਿਸ ਦੀ ਵਜ੍ਹਾ ਦੇ ਨਾਲ ਤੁਹਾਡੇ ਪਰਿਵਾਰ ਅਤੇ ਘਰ ਵਿੱਚ ਖੁਸ਼ੀਆਂ ਦਾ ਵਾਤਾਵਰਣ ਬਣਿਆ ਰਹੇਗਾ। ਪਰਿਵਾਰ ਦੇ ਵਿੱਚ ਕੁਝ ਨਵੀਆਂ ਚੀਜ਼ਾਂ ਦਾ ਆਗਮਨ ਵੀ ਹੋ ਸਕਦਾ ਹੈ। ਨਾਲ ਹੀ ਨਾਲ ਜੋ ਵਪਾਰੀ ਨੇ, ਉਹਨਾਂ ਨੂੰ ਵਪਾਰ ਵਿੱਚ ਅਧਿਕ ਲਾਭ ਮਿਲੇਗਾ। ਨੌਕਰੀ ਪੇਸ਼ੇ ਵਾਲਿਆਂ ਦੇ ਲਈ ਨੌਕਰੀ ਦੇ ਸੰਬੰਧੀ ਕੋਈ ਬਹੁਤ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਕੰਨਿਆ ਰਾਸ਼ੀ ਵਾਲਿਓ, ਸਮਾਂ ਤੁਹਾਡੇ ਲਈ ਬਹੁਤ ਲਾਭਦਾਇਕ ਰਹਿਣ ਵਾਲਾ ਹੈ। ਦੋਸਤੋ, ਹੁਣ ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਵਿਸ਼ਨੂੰ ਤੇ ਮਾਂ ਲਕਸ਼ਮੀ ਬਹੁਤ ਮਿਹਰਬਾਨ ਹਨ। ਇਹਨਾਂ ਦੀ ਕਿਰਪਾ ਹੁਣ ਤੁਹਾਡੇ ਉੱਪਰ ਬਣ ਰਹੀ ਹੈ। ਕੰਨਿਆ ਰਾਸ਼ੀ ਵਾਲਿਓ, ਹਰੀ ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦਾ ਨਾਮ ਲੈ ਕੇ ਕੋਈ ਵੀ ਕਾਰੋਬਾਰ ਸ਼ੁਰੂ ਕਰੋਗੇ ਤਾਂ ਤੁਹਾਨੂੰ ਉਸ ਦੇ ਵਿੱਚ ਵੱਡੀ ਸਫਲਤਾ ਪ੍ਰਾਪਤ ਹੋਵੇਗੀ। ਸਮਾਜ ਦੇ ਵਿੱਚ ਤੁਸੀਂ ਆਪਣੀ ਇੱਕ ਅਲੱਗ ਹੀ ਪਹਿਚਾਣ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਓਗੇ। ਨਾਲ ਹੀ ਨਾਲ ਵਿਦਿਆਰਥੀਆਂ ਦੇ ਲਈ ਸਿੱਖਿਆ ਦਾ ਯੋਗ ਵੀ ਬਣ ਰਿਹਾ ਹੈ। ਵਿਦਿਆਰਥੀਆਂ ਨੂੰ ਪਰਿਵਾਰ ਦਾ ਪੂਰਾ ਸਹਿਯੋਗ ਮਿਲੇਗਾ। ਤੁਹਾਡਾ ਜੀਵਨ ਸੁਖਮਈ ਰਹੇਗਾ, ਕਹਿਣਾ ਗਲਤ ਨਹੀਂ ਹੋਵੇਗਾ। ਮੀਨ ਰਾਸ਼ੀ ਵਾਲਿਓ, ਹੁਣ ਉਹ ਸਾਰੀਆਂ ਖੁਸ਼ੀਆਂ ਹੁਣ ਪ੍ਰਾਪਤ ਹੋਣਗੀਆਂ ਜਿਨ੍ਹਾਂ ਦੇ ਤੁਸੀਂ ਹੱਕਦਾਰ ਹੋ। ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਵੇਗੀ। ਦੋਸਤੋ, ਹੁਣ ਗੱਲ ਕਰਦੇ ਹਾਂ ਅਗਲੀ ਰਾਸ਼ੀ ਦੇ ਬਾਰੇ।
ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਮਹਾਲਾਭ ਸੰਜੋਗ ਤੁਹਾਡੇ ਲਈ ਬਣ ਰਿਹਾ ਹੈ। ਇਹਨਾਂ ਰਾਸ਼ੀ ਵਾਲਿਆਂ ਦੇ ਵਿਚਾਰਾਂ ਦੇ ਵਿੱਚ ਸ਼ਾਂਤੀ ਰਹੇਗੀ। ਇਸ ਰਾਸ਼ੀ ਵਾਲੇ ਆਪਣੇ ਵੱਖਰੇ ਵੱਖਰੇ ਕਾਰੋਬਾਰ ਕਰਨ ਵਿੱਚ ਸਫਲ ਹੋਣਗੇ ਅਤੇ ਆਪਣੀ ਇੱਕ ਵੱਖਰੀ ਹੀ ਪਹਿਚਾਣ ਬਣਾ ਲੈਣਗੇ। ਤੁਸੀਂ ਆਪਣੀ ਮਿਹਨਤ ਦੇ ਨਾਲ ਜੋ ਵੀ ਕਾਰੋਬਾਰ ਦੇ ਵਿੱਚ ਲੱਗੇ ਹੋ, ਉਹ ਕਾਰਜ ਤੁਹਾਡੇ ਹੁਣ ਸਫਲ ਹੋਣਗੇ। ਦੋਸਤੋ, ਤੁਹਾਨੂੰ ਦੱਸ ਦਈਏ ਤੁਹਾਡੇ ਹੁਣ ਧਨ ਲਾਭ ਦੇ ਵੀ ਯੋਗ ਹਨ। ਜੀਵਨ ਦੇ ਵਿੱਚ ਤੁਹਾਨੂੰ ਭਾਰੀ ਧਨ ਲਾਭ ਹੋਣ ਵਾਲਾ ਹੈ। ਤੁਸੀਂ ਜਲਦ ਹੀ ਕੋਈ ਨਵਾਂ ਮਕਾਨ ਜਾਂ ਵਾਹਨ ਖਰੀਦ ਸਕਦੇ ਹੋ, ਜਿਸ ਦੇ ਆਉਣ ਦੀ ਖੁਸ਼ੀ 'ਚ ਤੁਹਾਡੇ ਪਰਿਵਾਰ ਦੇ ਵਿੱਚ ਹੁਣ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਕੁੰਭ ਰਾਸ਼ੀ ਵਾਲਿਓ, ਸਮਾਂ ਤੁਹਾਡੇ ਲਈ ਅਨੁਕੂਲ ਰਹੇਗਾ। ਸਮੇਂ ਦਾ ਭਰਪੂਰ ਲਾਭ ਉਠਾਓ। ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਰਹੇਗੀ ਤੇ ਘਰ ਪਰਿਵਾਰ ਵਿੱਚ ਖੁਸ਼ੀਆਂ ਆਉਣਗੀਆਂ। ਹੁਣ ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਤੇ ਮਾਂ ਲਕਸ਼ਮੀ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਬਣ ਰਹੀ ਹੈ, ਜਿਸ ਨਾਲ ਤੁਹਾਨੂੰ ਹੁਣ ਭਾਰੀ ਧਨ ਲਾਭ ਹੋਣ ਦੇ ਯੋਗ ਹਨ। ਇਸ ਰਾਸ਼ੀ ਵਾਲਿਆਂ ਨੂੰ ਵਪਾਰ ਦੇ ਵਿੱਚ ਧਨ ਲਾਭ ਹੋਵੇਗਾ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਦੇ ਵਿੱਚ ਪ੍ਰਮੋਸ਼ਨ ਹੋਵੇਗੀ, ਨਾਲ ਹੀ ਨਾਲ ਉਹਨਾਂ ਦੀ ਸੈਲਰੀ ਵਧਣ ਦੇ ਯੋਗ ਹਨ। ਜੋ ਲੋਕ ਵਿਦੇਸ਼ ਵਿੱਚ ਨੌਕਰੀ ਕਰਨਾ ਚਾਹੁੰਦੇ ਹਨ ਜਾਂ ਵਿਦੇਸ਼ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਹਨ, ਤੇ ਤੁਹਾਨੂੰ ਹੁਣ ਇਸ ਸਮੇਂ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਜੋ ਲੋਕ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਨੂੰ ਵੀ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਣ ਵਾਲਾ ਹੈ। ਨਾਲ ਹੀ ਨਾਲ ਤੁਹਾਡਾ ਪ੍ਰੇਮ ਜੀਵਨ ਵਿਆਹ ਵਾਲਾ ਬਹੁਤ ਹੀ ਖੁਸ਼ਮਈ ਹੋਣ ਵਾਲਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਸਮਾਂ ਤੁਹਾਡੇ ਪੱਖ ਦੇ ਵਿੱਚ ਰਹਿਣ ਵਾਲਾ ਹੈ। ਜਿਹੜੇ ਵੀ ਕਾਰੋਬਾਰ ਦੇ ਲਈ ਤੁਸੀਂ ਹੱਥ ਪਾਓਗੇ, ਉਹ ਕਾਰੋਬਾਰ, ਉਹ ਕੰਮ ਤੁਹਾਡਾ ਸਫਲ ਹੋਵੇਗਾ। ਇਸ ਸਮੇਂ ਦਾ ਤੁਸੀਂ ਭਰਪੂਰ ਲਾਭ ਉਠਾਓ ਤੇ ਸਮੇਂ ਨੂੰ ਤੁਸੀਂ ਹੱਥੋਂ ਨਾ ਜਾਣ ਦਿਓ। ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਅਗਲੀ ਰਾਸ਼ੀ ਦੀ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਉੱਪਰ ਬਣੀ ਹੋਈ ਹੈ। ਤੁਹਾਡੇ ਲਈ ਹੁਣ ਬਹੁਤ ਚੰਗਾ ਸਮਾਂ ਲੈ ਕੇ ਆਉਣ ਵਾਲੀ ਹੈ। ਤੁਹਾਡੇ ਮਾਨ ਸਨਮਾਨ ਦੇ ਵਿੱਚ ਹੁਣ ਵਾਧਾ ਹੋਵੇਗਾ, ਜਿਸ ਦੀ ਵਜ੍ਹਾ ਦੇ ਨਾਲ ਸਮਾਜ ਦੇ ਵਿੱਚ ਤੁਹਾਡੀ ਤਾਰੀਫ ਕੀਤੀ ਜਾਵੇਗੀ। ਤੁਹਾਨੂੰ ਹੁਣ ਇਸ ਸਮੇਂ ਦੇ ਵਿੱਚ ਨਵੇਂ ਅਵਸਰ ਦੀ ਤਲਾਸ਼ ਹੈ। ਤੁਹਾਨੂੰ ਹੁਣ ਨਵਾਂ ਅਵਸਰ ਪ੍ਰਾਪਤ ਹੋਵੇਗਾ, ਜਿਸ ਦੀ ਵਜ੍ਹਾ ਦੇ ਨਾਲ ਜੋ ਵੀ ਤੁਸੀਂ ਕਾਰੋਬਾਰ ਕਰੋਗੇ ਉਹ ਸਫਲ ਹੋਵੇਗਾ। ਨਾਲ ਹੀ ਨਾਲ ਜੇਕਰ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤੇ ਉਸ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਹੋ ਸਕਦੀ ਹੈ। ਵ੍ਰਿਸ਼ਕ ਰਾਸ਼ੀ ਵਾਲਿਓ, ਧਨ ਲਾਭ ਦੇ ਅਨੇਕ ਮੌਕੇ ਤੁਹਾਨੂੰ ਮਿਲਣ ਵਾਲੇ ਹਨ। ਸਮਝ ਲਓ ਕਿ ਤੁਹਾਡੇ ਹੁਣ ਧਨ ਲਾਭ ਦੇ ਅਨੇਕ ਯੋਗ ਹਨ।
ਭਗਵਾਨ ਵਿਸ਼ਨੂੰ, ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹ ਸਮਾਂ ਤੁਹਾਡੇ ਲਈ ਅਨੁਕੂਲ ਹੈ। ਤੁਹਾਡੇ ਪਰਿਵਾਰ ਵਿੱਚ ਹੁਣ ਖੁਸ਼ੀਨੁਮਾ ਮਾਹੌਲ ਰਹੇਗਾ, ਨਾਲ ਹੀ ਨਾਲ ਕਾਰੋਬਾਰ ਦੇ ਵਿੱਚ ਵਾਧਾ ਹੋਵੇਗਾ। ਅਚਾਨਕ ਹੀ ਤੁਹਾਨੂੰ ਧਨ ਪ੍ਰਾਪਤੀ ਹੋਣ ਵਾਲੀ ਹੈ, ਜਿਸ ਨਾਲ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਤੁਹਾਨੂੰ ਇਸ ਸਮੇਂ ਦੇ ਵਿੱਚ ਕੋਈ ਸ਼ੁਭ ਸੰਦੇਸ਼ ਮਿਲਣ ਦੀ ਸੰਭਾਵਨਾ ਹੈ। ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦਾ ਤੁਹਾਨੂੰ ਪੂਰਾ ਪੂਰਾ ਫਾਇਦਾ ਮਿਲੇਗਾ। ਦੋਸਤੋ, ਇਹ ਜਿੰਨੀਆਂ ਵੀ ਰਾਸ਼ੀਆਂ ਹਨ, ਇਹ ਸਾਰੀਆਂ ਧਨ ਨਾਲ ਮਾਲਾਮਾਲ ਹੋਣ ਵਾਲੀਆਂ ਹਨ। ਇਹਨਾਂ ਨੂੰ ਅਨੇਕ ਪ੍ਰਕਾਰ ਦੇ ਧਨ ਲਾਭ ਹੋਣ ਵਾਲੇ ਹਨ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦਾ ਜੀਵਨ ਹੁਣ ਬਦਲ ਜਾਵੇਗਾ। ਦੋਸਤੋ, ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦਾ ਆਸ਼ੀਰਵਾਦ ਇਹਨਾਂ ਰਾਸ਼ੀਆਂ ਨੂੰ ਪ੍ਰਾਪਤ ਹੋਵੇਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।